ਹਾਂਜੀ ਦੋਸਤੋ, ਜਿਹੜੇ ਵੀ ਮੇਰੇ ਵੀਰ ਬੈਂਕ ਜਾਂ N B F C company ਵਿੱਚ ਜੌਬ ਦੀ ਭਾਲ ਵਿੱਚ ਹਨ, ਇਹ ਜੌਬ ਦੋਸਤੋ ਉਹਨਾਂ ਲਈ ਲੈ ਕੇ ਆਏ ਦੋਸਤੋ। ਕੰਪਨੀ ਦਾ ਨਾਮ ਹੈਗਾ ਜੀ ਐਸ ਕੇ ਫਾਇਨਾਂਸ। ਜੌਬ ਹੈਗੀ ਜੀ ਸੇਲ ਆਫੀਸਰ ਦੀ ਤੇ ਇਹ ਜਿਹੜੀ ਜੌਬ ਆ ਦੋਸਤੋ, ਕੰਪਨੀ ਪੇਰੋਲ ਮਿਲੂਗੀ ਦੋਸਤੋ। ਜੇ ਗੱਲ ਦੋਸਤੋ ਐਕਸਪੀਰੀਅੰਸ ਦੀ ਗੱਲ ਕਰੀਏ ਤਾਂ ਜੀ ਮਿਨੀਮਮ ਦੋਸਤੋ ਕੈਂਡੀਡੇਟ ਨੂੰ ਛੇ ਮਹੀਨਿਆਂ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜੀ। ਜੇ ਦੋਸਤੋ ਗੱਲ ਕੁਆਲੀਫਿਕੇਸ਼ਨ ਦੀ ਕਰੀਏ ਤਾਂ ਪਲੱਸ ਟੂ ਪਲੱਸ ਗ੍ਰੈਜੂਏਸ਼ਨ ਹੋਣਾ ਚਾਹੀਦਾ ਜੀ ਕੈਂਡੀਡੇਟ। ਸੈਲਰੀ ਮਿਲੂਗੀ ਦੋਸਤੋ ਬਾਰਾਂ ਤੋਂ ਲੈ ਕੇ ਸੋਲਾਂ ਹਜ਼ਾਰ ਰੁਪਈਆ ਇਨ ਹੈਂਡ, ਨਾਲ ਵਧੀਆ ਇਨਸੈਂਟਿਵ ਦਿੱਤਾ ਜਾਊਗਾ ਜੀ। ਜੇ ਗੱਲ ਦੋਸਤੋ ਲੋਕੇਸ਼ਨ ਦੀ ਕਰੀਏ ਤਾਂ ਜੀ ਮਲੋਟ, ਲੰਬੀ, ਗਿੱਦੜਬਾਹਾ, ਅਬੋਹਰ ਲੋਕੇਸ਼ਨ ਰਹਿਣ ਵਾਲੀ ਹੈ ਜੀ। ਦੋਸਤੋ, ਇਹ ਜਿਹੜੇ ਇਹ ਨੰਬਰ ਦਿੱਤਾ ਹੈ ਤੁਹਾਨੂੰ ਜੀ, ਬ੍ਰਾਂਚ ਮੈਨੇਜਰ ਦਾ ਨੰਬਰ ਦਿੱਤਾ ਹੋਇਆ ਜੀ। ਨੰਬਰ ਹੈਗਾ ਜੀ ਤਿਰਾਸੀ ਜ਼ੀਰੋ ਬਾਹਠ ਬਾਈ ਚਾਰ ਤੀਹ ਜੀ। ਹਾਂਜੀ ਦੋਸਤੋ, ਜਿਹੜੇ ਵੀ ਮੇਰੇ ਵੀਰ ਬੈਂਕ ਜਾਂ N B F C company ਵਿੱਚ ਜੌਬ ਦੀ ਭਾਲ ਵਿੱਚ ਹਨ, ਇਹ ਜੌਬ ਦੋਸਤੋ ਉਹਨਾਂ ਲਈ ਲੈ ਕੇ ਆਏ ਦੋਸਤੋ। ਕੰਪਨੀ ਦਾ ਨਾਮ ਹੈਗਾ ਜੀ ਐਸ ਕੇ ਫਾਇਨਾਂਸ। ਜੌਬ ਹੈਗੀ ਜੀ ਸੇਲ ਆਫੀਸਰ ਦੀ ਤੇ ਇਹ ਜਿਹੜੀ ਜੌਬ ਆ ਦੋਸਤੋ, ਕੰਪਨੀ ਪੇਰੋਲ ਮਿਲੂਗੀ ਦੋਸਤੋ। ਜੇ ਗੱਲ ਦੋਸਤੋ ਐਕਸਪੀਰੀਅੰਸ ਦੀ ਗੱਲ ਕਰੀਏ ਤਾਂ ਜੀ ਮਿਨੀਮਮ ਦੋਸਤੋ ਕੈਂਡੀਡੇਟ ਨੂੰ ਛੇ ਮਹੀਨਿਆਂ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜੀ। ਜੇ ਦੋਸਤੋ ਗੱਲ ਕੁਆਲੀਫਿਕੇਸ਼ਨ ਦੀ ਕਰੀਏ ਤਾਂ ਪਲੱਸ ਟੂ ਪਲੱਸ ਗ੍ਰੈਜੂਏਸ਼ਨ ਹੋਣਾ ਚਾਹੀਦਾ ਜੀ ਕੈਂਡੀਡੇਟ। ਸੈਲਰੀ ਮਿਲੂਗੀ ਦੋਸਤੋ ਬਾਰਾਂ ਤੋਂ ਲੈ ਕੇ ਸੋਲਾਂ ਹਜ਼ਾਰ ਰੁਪਈਆ ਇਨ ਹੈਂਡ, ਨਾਲ ਵਧੀਆ ਇਨਸੈਂਟਿਵ ਦਿੱਤਾ ਜਾਊਗਾ ਜੀ। ਜੇ ਗੱਲ ਦੋਸਤੋ ਲੋਕੇਸ਼ਨ ਦੀ ਕਰੀਏ ਤਾਂ ਜੀ ਮਲੋਟ, ਲੰਬੀ, ਗਿੱਦੜਬਾਹਾ, ਅਬੋਹਰ ਲੋਕੇਸ਼ਨ ਰਹਿਣ ਵਾਲੀ ਹੈ ਜੀ। ਦੋਸਤੋ, ਇਹ ਜਿਹੜੇ ਇਹ ਨੰਬਰ ਦਿੱਤਾ ਹੈ ਤੁਹਾਨੂੰ ਜੀ, ਬ੍ਰਾਂਚ ਮੈਨੇਜਰ ਦਾ ਨੰਬਰ ਦਿੱਤਾ ਹੋਇਆ ਜੀ। ਨੰਬਰ ਹੈਗਾ ਜੀ ਤਿਰਾਸੀ ਜ਼ੀਰੋ ਬਾਹਠ ਬਾਈ ਚਾਰ ਤੀਹ ਜੀ।